ਜਿਸ ਵੇਲੇ ਗੁਰੂ ਮਹਾਰਾਜ ਸਾਹਿਬ ਜੀ ਨੇ ਭਾਈ ਦਾਨੇ ਨੂੰ ਕਿਹਾ ਸੀ ਕਿ ਦਾਨਿਆ, ਹੋਰ ਸਾਰਿਆਂ ਨੇ ਪੈਸੇ ਲੈ ਲਏ, ਤੂੰ ਵੀ ਲੈ ਲਾ ਰੁਪਈਏ ਇੱਕ ਸਿੱਖੀ। ਇਹ ਕਹਿੰਦਾ, ਨਹੀਂ ਮਹਾਰਾਜ, ਮੈਂ ਤਾਂ ਸਿੱਖੀ ਲੈਣੀ ਹੈ। ਉਸ ਵੇਲੇ ਮਹਾਰਾਜ ਕਹਿੰਦੇ, ਸਿੱਖੀ ਲੈਣੀ ਹੈ ਤਾਂ ਭਈ ਕੇਸ ਰੱਖਣੇ ਪੈਣਗੇ। ਕਹਿਣ ਲੱਗਾ, ਮਹਾਰਾਜ, ਮੇਰਾ ਦਾੜ੍ਹਾ ਹੀ ਵੇਖ ਕੇ ਮੈਨੂੰ ਸਿਆਣ ਲਿਓ। ਮਹਾਰਾਜ ਕਹਿੰਦੇ, ਭਈ ਕੇਸਾਂ ਨੂੰ ਵੇਖ ਕੇ ਅਸੀਂ ਸਿੱਖ ਨੂੰ ਨਰਕਾਂ ਚੋਂ ਕੱਢ ਲੈਂਦੇ ਹਾਂ। ਕਾਢੀ ਨਰਕ ਤੇ ਧੂਏ ਵਾਕ ਹੈ ਮਹਾਰਾਜ ਪੰਜਵੇਂ ਪਾਤਸ਼ਾਹ ਦੇ। ਜਦੋਂ ਇਹ ਬਚਨ ਕਹੇ, ਕਹਿਣ ਲੱਗਾ, ਮਹਾਰਾਜ, ਮੇਰੇ ਦਾੜ੍ਹੇ ਦੀ ਸਿਆਣ ਰੱਖ ਲਿਓ। ਹੱਸ ਪਏ ਮਹਾਰਾਜ ਸਾਹਿਬ, ਬਹੁਤ ਹੱਸੇ ਗੁਰੂ ਗੋਬਿੰਦ ਸਿੰਘ ਸਾਹਿਬ। ਕਹਿਣ ਲੱਗੇ, ਨਹੀਂ, ਕੇਸ ਰੱਖਣੇ ਪੈਣਗੇ। ਫੇਰ ਕਹਿਣ ਲੱਗਾ, ਸਤਿਗੁਰੂ, ਕੇਸ ਰੱਖਣ ਦਾ ਕੀ ਕਾਰਨ ਹੈ? ਮਹਾਰਾਜ ਕਹਿੰਦੇ, ਭਾਈ ਸਿੱਖ ਦੀ ਨਿਸ਼ਾਨੀ ਹੈ ਸਾਬਤ ਸੂਰਤ, ਇਹ ਰਜਾ ਚੱਲਣ ਵਾਲੇ ਦੀ। ਸੱਚੇ ਪਾਤਸ਼ਾਹ, ਜਦੋਂ ਆਦਮੀ ਮਰ ਜਾਂਦਾ ਹੈ, ਉਦੋਂ ਕਬੀਰ ਜੀ ਨੇ ਕਿਹਾ ਹੈ, ਹਾਡ ਜਲੇ ਜੈਸੀ ਲੱਕੜੀ ਕਾ ਤੂਲਾ, ਕੇਸ ਜਰੇ ਜੈਸੇ ਘਾਸ ਕਾ ਪੂਲਾ। ਕੇਸ ਤਾਂ ਘਾਹ ਦੇ ਪੂਲੇ ਵਾਂਗੂ ਜਲ ਜਾਂਦੇ ਐ, ਨਾਲ ਤਾਂ ਪਰਲੋਕ ਜਾਂਦੇ ਨਹੀਂ। ਇਹ ਪਰਲੋਕ 'ਚ ਨਿਸ਼ਾਨੀ ਕਿਵੇਂ ਰਹਿੰਦੀ ਹੈ? ਮਹਾਰਾਜ ਸਾਹਿਬ ਕਹਿਣ ਲੱਗੇ, ਦੇਖਣਾ ਚਾਹੁੰਦੇ? ਕਹਿੰਦੇ, ਮਹਾਰਾਜ, ਇਦੂੰ ਕੀ ਚੰਗਾ, ਕਿਰਪਾ ਕਰੋ। ਤਾਂ ਆਪਣਾ ਤੀਰ ਇਹਦੇ ਸਿਰ ਤੇ ਰੱਖ ਦਿੱਤਾ। ਲੈ, ਕਹਿੰਦੇ, ਪਰਲੋਕ ਦੀ ਹਾਲਤ ਵਿਖਾਈਏ। ਜਦੋਂ ਦਾਨੇ ਨੂੰ ਪਰਲੋਕ ਦੀ ਹਾਲਤ ਵਿਖਾਈ, ਉਸ ਵੇਲੇ ਸਾਧ ਸੰਗਤ ਜੀ, ਜਿਹੜੇ ਕੇਸਾਂ ਦੀ ਕਦਰ ਕਰਨ ਵਾਲੇ ਐ, ਸਾਬਤ ਸੂਰਤ ਨੂੰ ਭੰਨਣ ਵਾਲੇ ਐ, ਗੁਰੂ ਨਾਨਕ ਸਾਹਿਬ ਨੂੰ ਮੱਕੇ 'ਚ ਕਿਹਾ ਸੀ, ਸਾਬਤ ਸੂਰਤ ਰੱਬ ਦੀ ਭੰਨੇ ਬੇਈਮਾਨ, ਦਰਗਹਿ ਢੋਈ ਨਾ ਲਏ ਕਾਫਰ ਕੁੱਤਾ ਸ਼ੈਤਾਨ। ਦਸਮ ਪਾਤਸ਼ਾਹ ਨੇ ਮਾਲ ਕੌਂਸੀਏ ਦੀ ਵਾਰ ਉਚਾਰੀ ਹੈ, ਉਸ ਵਿੱਚ ਬਚਨ ਕੀਤੇ ਬਾਬੇ ਦੀਪ ਸਿੰਘ ਜੀ ਨੇ ਜੋ ਲਿਖੀ ਹੈ, ਇੱਥੇ ਉਹ ਬੀੜ ਬਾਬੇ ਦੀਪ ਸਿੰਘ ਜੀ ਦੀ ਲਿਖੀ ਹੋਈ ਜਿਹੜੀ ਹੈ, ਉਸ ਵਿੱਚ ਤੁਕਾਂ ਆਉਂਦੀਆਂ, ਬਿਨ ਕੇਸਾਂ ਸਿਰ ਕੁੱਟੀਐ, ਝਿੰਗਾਰੇ ਕੌਣ ਛਡਾਏ ਹੈ। ਬਿਨਾਂ ਕੇਸਾਂ ਤੋਂ ਸਿਰਾਂ ਤੇ ਕੁੱਟ ਪਵੇਗੀ, ਪੱਥਰ ਦੀ ਜੂਨ 'ਚ ਪੈਣਗੇ, ਚੀਕਾਂ ਮਾਰਨਗੇ, ਫੇਰ ਕੌਣ ਛਡਾਵੇਗਾ? ਵੀ ਤੈਨੂੰ ਮਨੁੱਖਾ ਦੇਹ ਦਿੱਤਾ ਸੀ, ਸਾਬਤ ਸੂਰਤ ਦਿੱਤੀ ਸੀ, ਤੈਂ ਹੱਥ ਨਾ ਵੱਢਿਆ, ਨੱਕ ਨਾ ਵੱਢਿਆ, ਅੱਖਾਂ ਨਾ ਕੱਢੀਆਂ ਤੇ ਕੇਸਾਂ ਨੂੰ ਕਤਲ ਕੀਤਾ, ਇਹ ਸਾਬਤ ਸੂਰਤ ਨੂੰ ਵਿਗਾੜਿਆ। ਇਸ ਪ੍ਰਕਾਰ ਸਾਧ ਸੰਗਤ ਜੀ ਦੰਡ ਮਿਲੇਗਾ ਦਰਗਾਹ 'ਚ। ਸੁਣ ਕੇ ਰੋਣ ਲੱਗ ਗਿਆ। ਕਹਿੰਦੇ, ਮਹਾਰਾਜ, ਜਿਨ੍ਹਾਂ ਦੇ ਕੇਸ ਹੈ, ਉਹ ਕੇਸਾਂ ਵਾਲੀਆਂ ਮੈਨੂੰ ਰੂਹਾਂ ਦਿਖਦੀਆਂ, ਜਿਹੜੇ ਘੋਨੇ ਹੈ ਉਹ ਮਹਾਰਾਜ ਦੰਡ ਮਿਲਦਾ ਹੈ ਉਹਨਾਂ ਨੂੰ, ਮੈਨੂੰ ਕਿਰਪਾ ਕਰੋ, ਮੈਂ ਕੇਸ ਰੱਖ ਲੈਂਦਾ। ਹਜ਼ੂਰ ਕਹਿੰਦੇ, ਵੇਖ ਲਿਆ ਪਰਲੋਕ ਦੀ ਹਾਲਤ? ਕਹਿੰਦੇ, ਹਾਂ ਮਹਾਰਾਜ, ਮੈਂ ਵੇਖ ਲਈ। ਐਵੇਂ ਕਕਾਰਾਂ ਦੀ ਬਾਬਤ ਆ ਗਿਆ, ਸਿੱਖੀ ਨਿਸ਼ਾਨੇ ਅਸਤ ਪੰਜ ਕਾਫ, ਹਰਗਿਜ਼ ਨਾ ਵਾਸ ਅਜੀ ਪੰਜ ਮੁਆਫ। ਸਿੱਖੀ ਦੇ ਨਿਸ਼ਾਨ ਪੰਜ ਕਕਾਰ ਹਨ। ਮਹਾਰਾਜ ਕਹਿੰਦੇ, ਹਰਗਿਜ਼ ਨਾ ਵਾਸ, ਜੇ ਕੋਈ ਕਹੇ ਮੈਂ ਕੱਛ ਨਾ ਪਾਇਆ ਕਰਾਂ ਤੇ ਅੰਮ੍ਰਿਤਧਾਰੀ ਸਿੱਖ ਕਹਾਵਾਂ, ਮਹਾਰਾਜ ਕਹਿੰਦੇ ਅਸੀਂ ਨਹੀਂ ਉਹਨੂੰ ਮਾਫ ਕਰ ਸਕਦੇ।
ਤੇ ਜੇ ਕਹੇ ਕੜਾ ਨਾ ਰੱਖਾਂ ਤੇ ਸਿੱਖ ਕਹਾ ਲਵਾਂ, ਸਾਹਿਬ ਕਹਿੰਦੇ ਅੰਮ੍ਰਿਤ ਦੀ ਜਿਉਂ ਦੀ ਮਰਜ਼ਾਦਾ ਬਣਾਈ ਹੈ, ਉਹ ਮਾਫ ਨਹੀਂ ਹੋ ਸਕਦਾ। ਜੇ ਕੋਈ ਕੰਘਾ ਛੱਡ ਕੇ ਕਹੇ ਮੈਂ ਮਾਫ ਹੋ ਜਾਵਾਂ, ਮਾਫ ਨਹੀਂ ਹੋ ਸਕਦਾ। ਜੇ ਕੋਈ ਕਿਰਪਾਨ ਲਾ ਕਹੇ ਮੈਂ ਮਾਫ ਹੋ ਜਾਵਾਂ, ਮਾਫ ਨਹੀਂ ਹੋ ਸਕਦਾ। ਇਸ ਪ੍ਰਕਾਰ ਸਾਧ ਸੰਗਤ ਜੀ, ਇਹ ਮਹਾਰਾਜ ਕਹਿੰਦੇ ਕਦੇ ਵੀ ਅਸੀਂ ਵੀ ਉਹਨਾਂ ਨੂੰ ਮਾਫ ਨਹੀਂ ਕਰ ਸਕਦੇ ਜਿਹੜਾ ਅੰਮ੍ਰਿਤ ਛਕ ਕੇ ਫਿਰ ਸਿੱਖੀ ਦੀ ਰਹਿਤ ਨਾ ਰੱਖੇ। ਸਾਧ ਸੰਗਤ ਜੀ, ਹਜ਼ੂਰ ਨੇ ਕਿਹਾ ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਸਹਿ ਮੈਂ ਉਸਕਾ ਚੇਰਾ। ਇਹ ਹੈ ਗੁਰੂ ਸਾਹਿਬ ਦੀ ਰਜ਼ਾ।